ਵੰਦੇ ਦੇਵ ਸੁਰਗੁਰੂ ਵੰਦੇ ਜਗਤਕਾਰਣੰ ਵੰਦੇ।
ਕਰੇ ਵੀਰ ਬਜਰੰਗੇ, ਕਰੇ ਵੀਰ ਬਜਰੰਗੇ, ਮੁਖੇ ਗੰਗੇ ਕੀ ਜੈ, ਸ਼ੰਕਰ ਭਗਵਾਨ ਕੀ ਜੈ, ਹਰਿਦੁਆਰ ਧਾਮ ਕੀ ਜੈ, ਗੋਨਿਆਣਾ ਹਰੀਆ ਧਾਮ ਕੀ ਜੈ, ਸ਼ੰਕਰ ਭਗਵਾਨ ਕੀ।
ਹਾਂਜੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਭੋਲੇਨਾਥ ਦਾ ਜੈਕਾਰਾ ਲਗਾਵਾਂਗੇ ਜੀ। ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਜੋ ਤੁਸੀਂ ਜੱਥਾ ਲੈ ਕੇ ਜਾ ਰਹੇ ਹੋ, ਉਹਦਾ ਰੂਟ ਪਲਾਨ ਤੇ ਕਦੋਂ ਤੁਸੀਂ ਵਾਪਸ ਆਓਗੇ, ਉਹਦੇ ਬਾਰੇ ਜਾਣਕਾਰੀ ਚਾਹੀਦੀ ਜੀ।
ਜਾਣਕਾਰੀ ਜੀ, ਅਸੀਂ ਅੱਜ 20 ਤਰੀਕ ਨੂੰ ਗੀਤਾ ਭਵਨ 'ਚੋਂ ਹਰਿਦੁਆਰ ਲਈ ਕਾਵੜ ਲੈਣ ਲਈ ਰਵਾਨਾ ਹੋ ਰਹੇ ਹਾਂ ਅਤੇ 21 ਤਰੀਕ, 22 ਤਰੀਕ ਨੂੰ ਸਵੇਰੇ ਕਾਵੜ ਭਰ ਕੇ ਉੱਥੋਂ ਰਵਾਨਗੀ। ਮਤਲਬ ਹਰ ਕੀ ਪੌੜੀ ਤੋਂ ਰਵਾਨਗੀ ਕਰ।
ਹਰ ਕੀ ਪੌੜੀ ਤੋਂ? ਹਰ ਕੀ ਪੌੜੀ ਤੋਂ ਤੁਸੀਂ ਜਲ ਲੈਣਾ ਹੈ ਤੇ ਜਿਹੜਾ ਦੁਰਗਾ ਮੰਦਿਰ ਤੋਂ ਤੁਹਾਡੇ ਨਾਲ ਜਾ ਰਿਹਾ ਜੱਥਾ, ਉਹ ਵੀ ਤੁਹਾਡੇ ਨਾਲ ਹੀ ਚੱਲੇਗਾ?
ਹਾਂਜੀ। ਹਾਂਜੀ, ਸਾਡੇ ਨਾਲ ਜਾ ਰਹੇ ਆ ਜੀ।
ਠੀਕ ਹੈ, ਉਹਨਾਂ ਦੇ ਕਿੰਨੇ ਮੈਂਬਰ ਹੈ?
ਉਹਨਾਂ ਦੇ ਜੀ 20 ਮੈਂਬਰ ਹੈ ਜੀ।
ਮਤਲਬ ਤੁਹਾਡੇ ਨਾਲ ਐਡ ਕਰਕੇ ਟੋਟਲ 30 ਮੈਂਬਰ ਜਿਹੜੇ ਹੈਗੇ ਆ, 30 ਕਾਵੜੀਆਂ ਦਾ ਜੱਥਾ ਜਿਹੜਾ ਮਿਲ ਕੇ ਅੱਜ ਸ਼੍ਰੀ ਹਰ ਕੀ ਪੌੜੀ ਹਰਿਦੁਆਰ ਲਈ ਰਵਾਨਾ ਹੋਵੇਗਾ ਤੇ ਤੁਸੀਂ 22 ਤਰੀਕ ਨੂੰ ਜਲ ਭਰ ਕੇ ਉੱਥੋਂ ਗੋਨਿਆਣਾ ਲਈ ਵਾਪਸੀ ਕਰੋਗੇ ਤੇ ਸ਼ਿਵਰਾਤਰੀ ਵਾਲੇ ਦਿਨ ਆ ਕੇ ਜਲ ਚੜਾਓਗੇ।
30 ਪਲੱਸ, ਹਾਂਜੀ, 30 ਮੈਂਬਰ ਹੈਗੇ ਸਾਡੇ। ਹਾਂਜੀ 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 Goniana mandi ਰਵਾਨਾ। ਹਾਂਜੀ, ਜਲ ਚੜਾਵਾ।
ਤੇ ਇਹ ਤੁਸੀਂ ਪਹਿਲਾਂ ਵੀ ਜਾਂਦੇ ਰਹਿੰਦੇ ਹੋ?
ਹਾਂਜੀ ਹਾਂਜੀ।
ਪਹਿਲਾਂ ਲਾਸਟ ਟਾਈਮ ਤੁਸੀਂ ਕਿੰਨੇ ਟਾਈਮ ਹੋ ਗਏ ਜਾਂਦਿਆਂ ਨੂੰ?
ਸਾਨੂੰ ਜੀ ਤਕਰੀਬਨ 14 ਸਾਲ ਹੋ ਗਏ ਜਾਂਦੇ।
ਠੀਕ ਹੈ, ਤੁਹਾਡੀ ਸੇਵਾ ਸਮਿਤੀ ਦਾ ਕੀ ਨਾਮ ਹੈ?
ਹਨੂੰਮਾਨ ਸੇਵਾ ਸਮਿਤੀ।
ਹਨੂੰਮਾਨ ਸੇਵਾ ਸਮਿਤੀ। ਤੇ ਜਿਹੜੇ ਦੂਸਰੇ ਵਾਲੇ ਹੈਗੇ ਉਹਨਾਂ ਦਾ?
ਉਹਨਾਂ ਦਾ ਹਰ ਹਰ ਮਹਾਦੇਵ ਕਾਵੜ ਸੰਘ।
ਹਰ ਹਰ ਮਹਾਦੇਵ ਕਾਵੜ ਸੰਘ।
ਕਾਵੜ ਸੰਘ।
ਤੇ ਵਾਪਸੀ ਜਿਹੜਾ ਉਹ ਕਿਵੇਂ ਪੈਦਲ ਆਉਣਾ ਤੁਸੀਂ?
ਹਾਂਜੀ, ਵਾਪਸੀ ਪੈਦਲ ਆ।
ਮਤਲਬ ਡਾਕ ਬਣ ਕੇ ਤੁਸੀਂ?
ਡਾਕ ਕਾਵੜ ਲੈ ਕੇ।
ਹਾਂਜੀ। ਤੇ ਇੱਥੋਂ ਪੰਡਤ ਜੀ ਤੁਸੀਂ ਜਾਣਕਾਰੀ ਦਿਓ ਮਾੜਾ ਜਿਹਾ, ਜਿਵੇਂ ਪ੍ਰਯਾਗਰਾਜ ਦੇ ਵਿੱਚ ਇਸ਼ਨਾਨ ਦੀ ਜਿਹੜੀ ਮਹੱਤਤਾ ਹੈਗੀ ਹੈ, ਚੱਲ ਰਿਹਾ ਹੈ, ਕੋਈ ਇਹਨਾਂ ਦਿਨਾਂ 'ਚ ਵੀ ਕੋਈ ਇਸ਼ਨਾਨ ਜਿਹੜਾ ਹੈਗਾ ਉਹ ਆ ਰਿਹਾ ਕੋਈ?
वो शिवरात्रि वाले दिन आ रहा है, 4 को, ऐसा 26 फरवरी को, दिन बुधवार को वो लास्ट जो स्नान होगा वो प्रयागराज में, वो महाशिवरात्रि वाले दिन।
26 ਫਰਵਰੀ ਨੂੰ, ਦਿਨ ਬੁੱਧਵਾਰ ਨੂੰ। ਠੀਕ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਹਰ ਸਾਲ ਲਾਸਟ ਟਾਈਮ ਵੀ ਮੈਂ ਦੇਖਿਆ ਸੀਗਾ ਤੁਹਾਡਾ ਇੱਥੋਂ ਜੱਥਾ ਜਿਹੜਾ ਤੁਸੀਂ ਰਵਾਨਾ ਕੀਤਾ ਸੀਗਾ ਆਸ਼ੀਰਵਾਦ ਦੇ ਕੇ, ਤੇ ਬਹੁਤ ਵਧੀਆ ਉਪਰਾਲਾ ਹੈ। ਲੋਕ ਜਿਹੜੇ ਹੈ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੈ। ਹਾਂਜੀ ਸਰ, ਤੁਸੀਂ ਬਹੁਤ ਸੀਨੀਅਰ ਮੈਂਬਰ ਹੋ, ਗੀਤਾ ਭਵਨ ਦੇ ਸੈਕਟਰੀ ਹੋ, ਤੇ ਇਸ ਬਾਰੇ ਕੀ ਜਾਣਕਾਰੀ ਦਿਓਗੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਪਿਛਲੇ ਕਈ ਸਾਲਾਂ ਤੋਂ ਕਾਫੀ ਕਾਵੜੀਏ ਬੜੀ ਸ਼ਰਧਾ ਦੇ ਨਾਲ ਹਰਿਦੁਆਰ ਜਾ ਕੇ ਗੰਗਾ ਜਲ ਲੈ ਕੇ ਆਉਂਦੇ ਹਨ। ਸਾਰਿਆਂ ਦੀ ਭਗਵਾਨ ਸ਼ਿਵ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ। ਬੋਲੋ ਹਰ ਹਰ ਮਹਾਦੇਵ।
ਉਮਾਪਤੀ ਮਹਾਦੇਵ ਕੀ ਜੈ।
ਇੱਥੇ ਮੈਂ ਦੱਸ ਦੇਣਾ ਚਾਹਾਂਗਾ ਕਿ ਸ਼ਿਵਰਾਤਰੀ ਦੇ ਨਾਲ ਨਾਲ ਹੀ ਉੱਥੇ ਪ੍ਰਯਾਗਰਾਜ ਦੇ ਵਿੱਚ ਕੁੰਭ ਦਾ ਮੇਲਾ ਵੀ ਚੱਲ ਰਿਹਾ ਹੈ, ਠੀਕ ਹੈ। ਤਾਂ ਇਹ ਡਬਲ ਪੁੰਨ ਦੀ ਗੱਲ ਹੋਊਗੀ, ਜਿਹੜਾ ਜਲ ਇਹ ਲੈ ਕੇ ਆਣਗੇ, ਇਹ ਸ਼ਿਵ ਸ਼ੰਕਰ ਦੇ ਚਰਨਾਂ ਚੜ੍ਹਾਉਣਗੇ ਤੇ ਉਹ ਸਮਝੋ ਇੱਕ ਆਸ਼ੀਰਵਾਦ ਹੀ ਹੈ ਪ੍ਰਮਾਤਮਾ ਦਾ, ਜਿਹੜਾ ਇਹਨਾਂ ਦੇ ਨਾਲ ਨਾਲ ਆਮ ਜਨਤਾ ਨੂੰ ਵੀ ਮਿਲੇਗਾ। ਬੋਲ ਸ਼ੰਕਰ ਭਗਵਾਨ ਕੀ ਜੈ।